ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਅਨਸਰਾਂ ਦੇ ਖਿਲਾਫ ਫਾਜ਼ਿਲਕਾ ਪੁਲਿਸ ਦਾ ਵੱਡਾ ਐਕਸ਼ਨ। ਅਬੋਹਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀ ਅਤੇ ਚੋਰੀ ਦਾ ਸਮਾਨ ਖਰੀਦਣ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਤਿੰਨ ਮੋਟਰਸਾਈਕਲਾਂ ਸਮੇਤ ਹੋਰ ਚੋਰੀ ਦਾ ਭਾਰੀ ਮਾਤਰਾ ਦਾ ਸਮਾਨ ਬਰਾਮਦ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਅਬੋਹਰ ਦੇ ਡੀਐਸਪੀ ਸ਼੍ਰੀ ਅਰੁਣ ਮੁੰਡਨ ਨੇ ਕਿਹਾ ਕਿ ਫਾਜ਼ਿਲਕਾ ਪੁਲਿਸ ਵੱਲੋਂ ਮਾੜੇ ਅਨਸਰਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਇਸੇ ਤਰ੍ਹਾਂ ਹੀ ਸਖਤ ਕਾਰਵਾਈ ਹਮੇਸ਼ਾ ਜਾਰੀ ਰਹੇਗੀ। ਆਉਣ ਵਾਲੇ ਸਮੇਂ ਵਿੱਚ ਚੋਰੀ ਦੀਆਂ ਹੋਰ ਵੀ ਵਾਰਦਾਤਾਂ ਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ ਅਤੇ ਫਾਜ਼ਿਲਕਾ ਪੁਲਿਸ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਲਗਾਤਾਰ ਹੀ ਹਰ ਸੰਭਵ ਯਤਨ ਕਰ ਰਹੀ ਹੈ ਅਤੇ ਅਜਿਹੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ।
ਜੀ ਸਾਰਿਆਂ ਨੂੰ ਮਾਣਯੋਗ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ ਜੀ ਵੱਲੋਂ ਸਖਤ ਨਿਰਦੇਸ਼ ਨੇ ਕਿ ਕਿਸੇ ਵੀ ਤਰ੍ਹਾਂ ਦੀ ਅਗਰ ਕੋਈ ਘਟਨਾ ਹੁੰਦੀ ਹੈ, ਉਹਨੂੰ ਫੌਰੀ ਤੌਰ ਤੇ ਉਹਦੇ ਵਿੱਚ ਪੁਲਿਸ ਇੰਟਰਵੀਨ ਕਰਕੇ ਉਸ ਨੂੰ ਇੱਕ ਵਧੀਆ ਤਰੀਕੇ ਨਾਲ ਉਹਨੂੰ ਸੋਲਵ ਕਰੇਗੀ। ਇਸੇ ਦੀ ਲੜੀ ਦੇ ਵਿੱਚ ਜਿਹੜੀਆਂ ਕੁਝ ਚੋਰੀ ਦੀਆਂ ਵਾਰਦਾਤਾਂ ਅਬੋਹਰ ਦੇ ਵਿੱਚ ਹੋ ਰਹੀਆਂ ਸੀ, ਜਿਹਦੇ ਵਿੱਚ ਕੁਝ ਮੋਟਰਸਾਈਕਲ ਚੋਰੀ ਹੋਏ ਸੀ ਤੇ ਪਲੱਸ ਕੁਝ ਲੋਹੇ ਦਾ ਸਮਾਨ ਵੀ, ਜਿਵੇਂ ਜਿਹੜਾ ਕਿ ਅਕਸਰ ਦੁਕਾਨਦਾਰ ਜਾਂ ਬਾਹਰ ਛੱਡ ਦਿੰਦੇ ਸੀ ਜਾਂ ਘਰਾਂ ਵਾਲੇ ਕੋਈ ਬਾਹਰ ਛੱਡ ਦਿੰਦੇ ਸੀ, ਉਹ ਸਮਾਨ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਚੋਰੀ ਹੋ ਰਿਹਾ ਸੀ। ਇਸ ਦੇ ਵਿੱਚ ਸਾਡੀ ਥਾਣਾ ਸਿਟੀ 1 ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਦੋ ਚੋਰ ਜਿਹੜੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਇੱਕ ਦਾ ਨਾਮ ਵਿੱਕੀ ਸਿੰਘ ਪੁੱਤਰ ਇੰਦਰ ਸਿੰਘ ਉਰਫ ਚਮਕੀਲਾ, ਜੋ ਕਿ ਅਬੋਹਰ ਦਾ ਹੀ ਰਹਿਣ ਵਾਲਾ, ਦੂਸਰਾ ਮਹਿੰਦਰ ਕੁਮਾਰ ਪੁੱਤਰ ਜੀਆ ਰਾਮ, ਜੋ ਕਿ ਆਲਮਗੜ੍ਹ ਦਾ ਰਹਿਣ ਵਾਲਾ ਹੈਗਾ। ਇਹ ਦੋ ਚੋਰ ਜਿਹੜੇ ਗ੍ਰਿਫਤਾਰ ਕੀਤੇ ਗਏ, ਇਹਨਾਂ ਤੇ ਮੁਕੱਦਮਾ ਨੰਬਰ 180 ਮਿਤੀ 29/8/24 ਜਿਹੜਾ ਹੈਗਾ 303(2), 317(2) ਬੀਐਨਐਸ ਦੇ ਅਧੀਨ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜੇ ਹੈਗੇ ਇਨੀਸ਼ੀਅਲੀ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਸੀ, ਜਿਨ੍ਹਾਂ ਵਿੱਚ ਇੱਕ ਬਜਾਜ ਪਲੈਟੀਨਾ ਰੰਗ ਕਾਲਾ, ਦੂਸਰਾ ਐਚਐਫ ਡਿਲਕਸ ਰੰਗ ਕਾਲਾ, ਤੀਸਰਾ ਹੋਂਡਾ ਟਵਿਸਟਰ ਰੰਗ ਚਿੱਟਾ। ਤੇ ਇਹਨਾਂ ਬਾਰੇ ਜੋ ਡਿਟੇਲਸ ਹੈ ਅਸੀਂ ਤੁਹਾਡੇ ਨਾਲ ਫਰਦਰ ਸ਼ੇਅਰ ਕਰ ਦਿਆਂਗੇ ਕਿਹੜੇ ਮੋਟਰਸਾਈਕਲ ਸੀਗੇ। ਫਰਦਰ ਇਹਨਾਂ ਦੀ ਪੁੱਛਗਿੱਛ ਤੇ ਇਸ ਵਾਰ ਅਸੀਂ ਇਹ ਜਿੱਥੇ ਜਿੱਥੇ ਇਹਨਾਂ ਵੱਲੋਂ ਇਹ ਜਿਹੜਾ ਚੋਰੀਸ਼ੁਦਾ ਸਮਾਨ ਵੇਚਿਆ ਜਾ ਰਿਹਾ ਸੀ, ਜਿਹੜੇ ਵੀ ਕਬਾੜੀਆਂ ਨੂੰ ਵੇਚਿਆ ਜਾ ਰਿਹਾ ਸੀ ਜਾਂ ਦੁਕਾਨਦਾਰਾਂ ਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਵੱਲੋਂ ਤਿੰਨ ਜਿਹੜੇ ਹੈਗੇ ਨੇ ਦੁਕਾਨਦਾਰ, ਕਬਾੜੀਏ ਜਿਹੜੇ ਹੈਗੇ ਆ, ਉਹ ਨੋਮੀਨੇਟ ਕੀਤੇ ਗਏ, ਜਿਨ੍ਹਾਂ ਦਾ ਹੈਗਾ ਸੁਰਿੰਦਰ ਕੁਮਾਰ ਉਰਫ ਸੋਨੂ ਤੇ ਇਹ ਸੁਰਿੰਦਰ ਸਿੰਘ ਉਰਫ ਕੁੱਕੀ ਤੇ ਇਸ ਤੋਂ ਇਲਾਵਾ ਇੱਕ ਆਪਣਾ ਇੱਕ ਗੁਰਵੰਤ।
ਇਹ ਕਿੱਥੋਂ ਦੇ ਨੇ ਸਰ?
ਇਹ ਜਿਹੜੇ ਸਾਰੇ ਇੱਕ ਜਿਹੜੇ ਇਹਨਾਂ ਵਿੱਚ ਦੋ ਜਿਹੜੇ ਹੈਗੇ ਨੇ ਸਾਡੇ ਅਬੋਹਰ ਦੇ ਨੇ ਤੇ ਇੱਕ ਜਿਹੜਾ ਹੈਗਾ ਬੱਲੂਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਤੋਂ ਇਲਾਵਾ ਵੀ ਸਾਡੀ ਹਜੇ ਹੋਰ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਨਾਂ ਜੋ ਵੀ ਸਮਾਨ ਇਹਨਾਂ ਦੋ ਚੋਰਾਂ ਵੱਲੋਂ ਜਿਹੜਾ ਹੈਗਾ ਚੋਰੀ ਕੀਤਾ ਜਾ ਰਿਹਾ ਸੀ, ਉਹ ਅੱਗੇ ਇਹਨਾਂ ਪਾਸ ਜਾ ਕੇ ਵੇਚਿਆ ਜਾ ਰਿਹਾ ਸੀ। ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਇਹ ਅਪੀਲ ਕੀਤੀ ਹੈਗੀ ਹੈ ਕਿ ਕੋਈ ਵੀ ਜਿਹੜਾ ਹੈਗਾ ਚੋਰੀ ਦਾ ਮਾਲ ਨਾ ਖਰੀਦੇ ਤੇ ਅਦਰਵਾਈਜ਼ ਜਿਹੜੀ ਪੁਲਿਸ ਹੈ ਸਟ੍ਰਿਕਟ ਐਕਸ਼ਨ ਲਏਗੀ ਉਸ ਦੇ ਖਿਲਾਫ। ਸੋ ਇਸ ਵਾਰ ਅਸੀਂ ਇਹਨੂੰ ਅੱਗੇ ਇਨਵੈਸਟੀਗੇਸ਼ਨ ਨੂੰ ਹੋਰ ਫਰਦਰ ਲੈ ਕੇ ਜਾਂਦੇ ਹੋਏ ਇਹਨਾਂ ਨੂੰ ਕੀਤਾ ਤੇ ਫਰਦਰ ਅਸੀਂ ਹੋਰ ਵੀ ਇਹਦੇ ਵਿੱਚ ਅੱਗੇ ਨੋਮੀਨੇਟ ਕਰਾਂਗੇ ਤੇ ਹੋਰ ਅਰੈਸਟਾਂ ਵੀ ਹੋਣਗੀਆਂ। ਜੋ ਹੁਣ ਇਸ ਤੋਂ ਇਲਾਵਾ ਜੋ ਸਾਨੂੰ ਸਮਾਨ ਬਰਾਮਦ ਹੋਇਆ, 3 ਚੋਰੀ ਦੇ ਮੋਟਰਸਾਈਕਲ ਨੇ, ਇੱਕ ਲੋਹੇ ਦਾ ਗੇਟ ਹੈਗਾ, ਇਸ ਤੋਂ ਇਲਾਵਾ ਜਿਹੜੇ ਆਪਣੇ ਤਾਂਬੇ ਦੀਆਂ ਤਾਰਾਂ ਨੇ ਉਹ ਮਿਲੀਆਂ ਨੇ। ਆਪਣੇ ਕਾਫੀ ਚੋਰੀ ਹੋਏ ਸੀਗੇ ਆਹ ਰੂਰਲ ਏਰੀਆ ਵਿੱਚੋਂ, ਆਪਣੇ ਅਬੋਹਰ ਦੇ ਆਸ-ਪਾਸ ਵਿੱਚੋਂ ਜਿਹੜੇ ਸੋਲਰ ਪਲੇਟਸ ਦੀਆਂ ਤਾਰਾਂ ਨੇ, ਉਹ ਸੋਲਰ ਪਲੇਟਸ ਦੀਆਂ ਤਾਰਾਂ ਵੀ ਮਿਲੀਆਂ ਨੇ। ਉਸ ਤੋਂ ਇਲਾਵਾ ਜਿਵੇਂ ਕੋਈ ਲੋਹੇ ਦੇ ਹੋਰ ਸਮਾਨ, ਜਿਵੇਂ ਕੋਈ ਅੱਧਾ ਇੰਜਨ ਜਾਂ ਸਮਥਿੰਗ, ਜੋ ਕਿ ਇਹਨਾਂ ਵੱਲੋਂ ਜਿਹੜਾ ਹੈਗਾ ਕਿਸੇ ਦੁਕਾਨ ਤੋਂ ਜਾਂ ਕਿਸੇ ਘਰ ਤੋਂ ਜਿਹੜਾ ਹੈਗਾ ਚੋਰੀ ਕਰਕੇ ਜਿਹੜਾ ਅੱਗੇ ਹੈਗਾ ਜਿਹੜਾ ਉਹ ਇਹਨਾਂ ਵੱਲੋਂ ਵੇਚਿਆ ਜਾ ਰਿਹਾ ਸੀ।